ਹਾਂਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣਾ ਨੈਕਸਟ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਚੱਕਰ, ਜਿਹਨੂੰ ਇੰਗਲਿਸ਼ ਕਹਿ ਦਿੰਦੇ ਆ Circle. ਸੋ ਅੱਜ ਇਸ ਟੌਪਿਕ ਬਾਰੇ ਆਪਾਂ ਵਿਸਤਾਰ ਵਿੱਚ ਜਾਣਕਾਰੀ ਪ੍ਰਾਪਤ ਕਰਾਂਗੇ ਤੇ ਨੈਕਸਟ ਵੀਡੀਓ ਵਿੱਚ ਇਹਦੇ ਕੀ ਹੈ, MCQ ਲੈ ਕੇ ਆਵਾਂਗੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਅੱਜ ਦੀ ਕਲਾਸ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜਾ ਬੱਚਾ ਫਸਟ ਟਾਈਮ ਮੇਰੀ ਵੀਡੀਓ ਨੂੰ ਵੇਖ ਰਿਹਾ ਹੈ, ਉਹ ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈਆਂ ਨੇ, ਆਪਾਂ ਮੈਥ ਦੇ ਬੇਸਿਕ ਟੌਪਿਕ ਹਰ ਇੱਕ ਟੌਪਿਕ ਕੀਤਾ ਹੈ। ਸੋ ਪਿਛਲੀ ਵੀਡੀਓ ਨੂੰ ਵੀ ਜ਼ਰੂਰ ਦੇਖੋ ਜਾ ਕੇ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਦੇਖੋ ਜੀ, ਚੱਕਰ ਜਾਂ Circle ਦੀ ਡੈਫੀਨੇਸ਼ਨ ਕੀ ਹੈ। ਸਭ ਤੋਂ ਪਹਿਲਾਂ ਚੱਕਰ ਇੱਕ ਸਧਾਰਨ ਬੰਦ ਵਕਰ ਹੈ। ਕਹਿਣ ਦਾ ਮਤਲਬ ਪਹਿਲੀ ਗੱਲ ਹੀ ਵੀ ਚੱਕਰ ਕੀ ਇੱਕ ਸਧਾਰਨ ਬੰਦ ਵਕਰ ਹੈ ਜੋ ਕਿਸੇ ਸਥਿਰ ਬਿੰਦੂ ਤੋਂ ਇੱਕ ਨਿਸ਼ਚਿਤ ਦੂਰੀ ਤੇ ਸਥਿਰ ਸਾਰੇ ਬਿੰਦੂਆਂ ਨੂੰ ਮਿਲਾਉਣ ਤੇ ਪ੍ਰਾਪਤ ਹੁੰਦੀ ਹੈ। ਕਹਿਣ ਦਾ ਮੀਨਿੰਗ ਕੀ ਹੈ ਜੀ, ਵੀ ਚੱਕਰ ਇੱਕ ਅਜਿਹੀ ਬੰਦ ਆਕ੍ਰਿਤੀ ਹੈ ਜੋ ਕਿ ਇੱਕ ਸੀਮਿਤ ਜਾਂ ਸਥਿਤ, ਮਤਲਬ ਪੂਰੇ ਨਿਸ਼ਚਿਤ ਦੂਰੀ ਤੇ ਸਥਿਤ ਸਾਰੇ ਬਿੰਦੂਆਂ ਨੂੰ ਮਿਲਾ ਕੇ ਪ੍ਰਾਪਤ ਹੁੰਦੀ ਹੈ। ਸਥਿਰ ਬਿੰਦੂ O ਚੱਕਰ ਦਾ ਕੇਂਦਰਕ ਹੁੰਦਾ ਹੈ। ਕਹਿਣ ਦਾ ਮੀਨਿੰਗ ਹੈ, ਡਾਇਗਰਾਮ ਦੇਖੋ ਜੀ, ਆ ਜਿਹੜਾ O ਹੈਗਾ ਸੈਂਟਰ 'ਚ, ਇਹ ਕੀ ਹੈ, ਇਸ ਦਾ ਕੀ ਹੈ, ਸਥਿਰ ਬਿੰਦੂ ਹੈ ਤੇ ਕੀ ਹੈ, ਕੇਂਦਰਕ ਹੁੰਦਾ ਹੈ। ਚੱਕਰ ਤੇ ਸਥਿਰ ਕਿਸ ਬਿੰਦੂ ਨੂੰ ਚੱਕਰ ਦੇ ਕੇਂਦਰ ਨਾਲ ਜੋੜਨ ਵਾਲਾ ਰੇਖਾ ਖੰਡ, ਭਾਵ ਸਥਿਰ ਬਿੰਦੂ ਤੋਂ ਚੱਕਰ ਦੇ ਹਰੇਕ ਬਿੰਦੂ ਦੀ ਨਿਸ਼ਚਿਤ ਦੂਰੀ ਚੱਕਰ ਦਾ ਅਰਧ ਵਿਆਸ ਕਹਾਉਂਦਾ ਹੈ। ਕਹਿਣ ਦਾ ਮੀਨਿੰਗ ਆ ਜਿਹੜੀ ਦੂਰੀ ਹੈ ਜੀ, ਇਹ ਕੀ ਅਰਧ ਵਿਆਸ ਕਹਾਉਂਦਾ। ਆਪਾਂ ਕਿਸੇ ਵੀ ਬਿੰਦੂ ਤੋਂ ਲਾ ਲਈਏ, ਆ ਦੇਖੋ ਜੀ, ਆ ਜਿਹੜੇ ਸਾਰੇ ਕੀ ਨੇ, ਇਸ ਦੇ ਕੀ ਹੈ, ਅਰਧ ਵਿਆਸ ਨੇ। ਇਸ ਨੂੰ ਕੀ ਹੈ, ਆਰ ਨਾਲ ਕੀ ਹੈ, ਅੰਕਿਤ ਕੀਤਾ ਜਾਂਦਾ ਹੈ। ਕਹਿਣ ਦਾ ਮੀਨਿੰਗ ਕੀ ਹੈ, ਚੱਕਰ ਫਸਟ ਆਫ ਆਲ ਇੱਕ ਬੰਦ ਆਕ੍ਰਿਤੀ ਹੈ ਜੋ ਕੀ ਹੈ ਸਥਿਰ ਦੂਰੀ ਤੇ ਸਥਿਤ, ਨਿਸ਼ਚਿਤ ਦੂਰੀ ਤੇ ਸਥਿਤ ਜਾਂ ਸਥਿਰ ਬਿੰਦੂ ਤੋਂ, ਸੌਰੀ ਜੀ, ਸਥਿਰ ਬਿੰਦੂ ਇੱਕ, ਠੀਕ ਹੈ ਜੀ, ਤੇ ਨਿਸ਼ਚਿਤ ਦੂਰੀ ਤੋਂ ਮਿਲਾ ਕੇ ਪ੍ਰਾਪਤ ਆਕ੍ਰਿਤੀ ਹੈ ਜੀ। ਤੇ ਇਹਦਾ ਇੱਕ ਕੀ ਹੈ, ਚੱਕਰ ਦਾ ਕੇਂਦਰ ਹੁੰਦਾ ਜਿਹਨੂੰ ਆਪਾਂ ਕੀ ਹੈ, O ਕਹਿ ਦਿੰਦੇ ਹਾਂ। ਤੇ ਕੇਂਦਰ ਤੋਂ ਸਥਿਤ ਜਿਹੜਾ ਆਪਾਂ ਦੂਰੀ ਖਿੱਚਦੇ ਹਾਂ, ਉਹ ਸਾਰੇ ਕੀ ਹੁੰਦੇ ਨੇ, ਜੋੜਨ ਵਾਲੇ ਜਿਹੜੇ ਰੇਖਾ ਖੰਡ ਹੁੰਦੇ, ਉਹ ਹੁੰਦੇ ਨੇ ਚੱਕਰ ਦਾ ਅਰਧ ਵਿਆਸ, ਜਿਹਨੂੰ ਆਪਾਂ ਆਰ ਨਾਲ ਕੀ ਹੈ, ਸ਼ੋਅ ਕਰਦੇ ਹਾਂ। ਰੇਡੀਅਸ ਇੰਗਲਿਸ਼ ਵਰਡ ਹੈ ਇਹਦਾ ਹੀ। ਨੈਕਸਟ ਦੇਖੋ ਜੀ, ਚੱਕਰ ਤੇ ਸਥਿਰ ਕੋਈ ਦੋ ਬਿੰਦੂਆਂ ਨੂੰ ਮਿਲਾਉਣ ਵਾਲੀ ਰੇਖਾ ਨੂੰ ਚੱਕਰ ਦੀ ਜੀਵਾ ਕਹਿੰਦੇ ਨੇ। ਕਹਿਣ ਦਾ ਮੀਨਿੰਗ ਕੀ ਹੈ ਵੀ ਚੱਕਰ ਤੇ ਸਥਿਤ ਕੋਈ ਵੀ ਦੋ ਬਿੰਦੂ, ਜਿਵੇਂ ਆਹ ਲਾ ਲਓ ਜੀ, ਇਹ ਕੀ ਚੱਕਰ ਦੀ ਜੀਵਾ ਕਹਾਉਂਦਾ ਵੀ ਸਥਿਰ ਦੋ ਬਿੰਦੂ ਤੋਂ ਜਦੋਂ ਆਪਾਂ ਲਾਈਨ ਖਿੱਚਦੇ ਹਾਂ, ਜਿੱਦਾਂ ਇਸ ਬਿੰਦੂ ਤੇ ਇਸ ਲੋਟ ਲਾਈਨ ਖਿੱਚਦੀ, ਜਿਵੇਂ A ਹੋ ਗਿਆ, ਆ B ਹੋ ਗਿਆ, ਇਹ ਕੀ ਹੋ ਗਿਆ, ਚੱਕਰ ਦੀ ਜੀਵਾ ਹੋ ਗਈ। ਚੱਕਰ ਦੀ ਜੀਵਾ ਜੋ ਚੱਕਰ ਦੇ ਕੇਂਦਰ ਵਿੱਚੋਂ ਲੰਘ ਕੇ ਚੱਕਰ ਦਾ ਵਿਆਸ ਅਖਵਾਉਂਦੀ ਹੈ। ਕਹਿਣ ਦਾ ਮੀਨਿੰਗ ਜਿਹੜੀ ਲਾਈਨ ਕੀ ਹੈ, ਚੱਕਰ ਦੇ ਸੈਂਟਰ ਵਿੱਚੋਂ ਲੰਘਦੀ ਹੈ ਜੀ, ਉਹ ਚੱਕਰ ਦੀ ਕੀ ਹੈ, ਵਿਆਸ ਕਹਾਉਂਦਾ ਹੈ। ਉਹ ਜੀਵਾ ਕੀ ਹੈ, ਚੱਕਰ ਦਾ ਵਿਆਸ ਕਹਾਉਂਦਾ, ਜਿਹਨੂੰ ਆਪਾਂ ਡੀ ਨਾਲ ਕੀ ਅੰਕਿਤ ਕਰਦੇ ਹਾਂ। ਇਹਨੂੰ ਕੀ ਕਹਿੰਦੇ ਆਪਾਂ, ਡੀ।
ਇਹੀ ਸਭ ਤੋਂ ਵੱਡੀ ਜੀਵਾ ਹੁੰਦੀ। ਜੇ ਪੁੱਛਿਆ ਜਾਵੇ ਨਾ ਤੁਹਾਡੇ ਤੋਂ ਪੇਪਰ 'ਚ ਕੁਐਸਚਨ ਵੀ ਚੱਕਰ ਦੀ ਸਭ ਤੋਂ ਵੱਡੀ ਕਿਹਨੂੰ ਕਹਿੰਦੇ ਆ, ਜਾਂ ਤਾਂ ਆਪਾਂ ਕੀ ਆ, ਉਹਦਾ ਆਨਸਰ ਆ ਜਾਊਗਾ ਵਿਆਸ ਆ ਜਾਊਗਾ ਜੀ, ਵਿਆਸ ਆ ਜਾਊਗਾ, ਜਾਂ ਹੋਊਗਾ ਕੇਂਦਰ ਵਿੱਚੋਂ ਲੰਘਣ ਵਾਲੀ ਰੇਖਾ ਜਾਂ ਵਿਆਸ, ਠੀਕ ਹੈ। ਦੋ ਹੀ ਮਤਲਬ ਉਹ ਘੁਮਾ ਕੇ ਐਵੇਂ ਪੁੱਛ ਸਕਦੇ ਨੇ ਵੀ ਕੇਂਦਰ ਚੋਂ ਲੰਘਣ ਵਾਲੀ ਰੇਖਾ ਜਾਂ ਵਿਆਸ, ਇਹਨਾਂ ਦੋਨਾਂ 'ਚੋਂ ਇੱਕ ਆਪਸ਼ਨ ਦੇ ਸਕਦੇ ਨੇ। ਤਾਂ ਆਪਣਾ ਕਹਿਣ ਦਾ ਮਤਲਬ ਜੇ ਵਿਆਸ ਹੋਏ ਤਾਂ ਵਿਆਸ, ਜੇ ਕੇਂਦਰ ਵਿੱਚੋਂ ਲੰਘਣ ਵਾਲੀ ਰੇਖਾ, ਉਹਨੂੰ ਕੀ ਕਹਿੰਦੇ ਆਪਾਂ? ਰੇਖਾ ਖੰਡ, ਸੌਰੀ ਜੀ, ਉਹਨੂੰ ਆਪਾਂ ਕਹਿੰਦੇ ਹਾਂ ਚੱਕਰ ਦਾ ਵਿਆਸ। ਇਹ ਸਭ ਤੋਂ ਵੱਡੀ ਜੀਵਾ ਹੁੰਦੀ ਹੈ ਜੀ। ਨੈਕਸਟ ਦੇਖੋ ਜੀ, ਚੱਕਰ ਦਾ ਘੇਰਾ। ਚੱਕਰ ਦਾ ਘੇਰਾ ਕੀ ਹੋ ਗਈ? ਚੱਕਰ ਦਾ ਘੇਰਾ ਕੀ ਹੁੰਦਾ ਜੀ? ਕਹਿੰਦਾ ਚੱਕਰ ਦੇ ਪਰਿਮਾਪ ਨੂੰ ਚੱਕਰ ਦਾ ਘੇਰਾ ਕਹਿੰਦੇ ਆ। ਕਹਿਣ ਦਾ ਮਤਲਬ ਜਦੋਂ ਆਪਾਂ ਬਾਹਰੋਂ ਬਾਹਰੋਂ ਸਾਈਡ ਐ ਮਾਪਦੇ ਨਾ, ਸਾਰੀ ਸਾਈਡਾਂ ਤੋਂ ਬਾਹਰੋਂ ਬਾਹਰੋਂ ਸਾਈਡ ਮਾਪਦੇ ਆ, ਤਾਂ ਕੀ ਹੋ ਗਿਆ? ਚੱਕਰ ਦਾ ਘੇਰਾ ਹੋ ਗਿਆ, ਜਿਹਨੂੰ ਆਪਾਂ ਮਾਪ ਕਹਿੰਦੇ ਆ। ਆਪਾਂ ਪਿਛਲੀ ਵੀਡੀਓ 'ਚ ਪਰਿਮਾਪ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕੀਤੀ ਹੈ ਜੀ। ਜਿਹੜੇ ਬੱਚੇ ਨੇ ਮੇਰੀ ਉਹ ਕਲਾਸ ਨਹੀਂ ਦੇਖੀ, ਉਹ ਮੇਰੇ ਚੈਨਲ 'ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਪਲੇਲਿਸਟ ਬਣੀ ਪਈ ਹੈ ਜੀ। ਚੱਕਰ ਦਾ ਘੇਰਾ ਕੀ ਹੈ ਜੀ? ਚੱਕਰ ਦੀ ਸੀਮਾ ਦਾ ਮਾਪ, ਵੀ ਪੂਰੀ ਸੀਮਾ। ਦੇਖੋ, ਆਪਾਂ Circle ਨੂੰ ਕੀ ਇੱਕ ਰੇਖਾ ਦੇ ਰੂਪ ਵਿੱਚ ਮੰਨ ਲਿਆ ਇਸ ਲੋਟ, ਤਾਂ ਇਹ ਕੀ ਹੈ? ਪੂਰੇ ਮਾਪ ਨੂੰ ਕੀ ਕਹਿੰਦੇ ਨੇ ਆਪਾਂ? ਚੱਕਰ ਦਾ ਘੇਰਾ। ਚੱਕਰ ਦੀ ਸੀਮਾ ਨੂੰ ਮਾਪਣ ਦੀ ਇਸ ਨਾਲ ਇੱਕ ਧਾਗਾ ਰੱਖੋ, ਠੀਕ ਹੈ ਜੀ। ਕਹਿਣ ਦਾ ਮਤਲਬ ਜਦੋਂ ਆਪਾਂ ਮਾਪਣਾ ਤਾਂ ਆਪਾਂ ਕੀ ਇੱਕ ਧਾਗਾ ਰੱਖ ਲੈਂਦੇ ਹਾਂ ਅਤੇ ਫਿਰ ਉਸ ਨੂੰ ਸਿੱਧਾ ਕਰਕੇ ਇਸ ਦੀ ਲੰਬਾਈ ਮਾਪੋ, ਜਿਵੇਂ ਚਿੱਤਰ ਵਿੱਚ ਦਿਖਾਈ ਗਈ ਹੈ। ਦੇਖੋ, ਇੱਕ Circle ਇਸ ਲੋਟ ਹੁੰਦਾ ਹੈ, ਜਦੋਂ ਆਪਾਂ ਧਾਗਾ ਲੈ ਕੇ ਕੀ ਉਹਨੂੰ ਇਸ ਲੋਟ ਸਟ੍ਰੇਟ ਕਰਾਂਗੇ ਤੇ ਕੀ ਹੋ ਗਿਆ? ਪੂਰਾ ਕੀ ਹੈ ਇਹ ਪਰਿਮਾਪ ਹੋ ਗਿਆ ਇਸ ਦਾ। ਬਾਹਰੋਂ ਬਾਹਰੋਂ ਸਾਈਡ ਜਦੋਂ ਆਪਾਂ ਮਾਪਦੇ ਆ, ਇਹ ਕੀ ਹੁੰਦਾ ਜੀ? ਪਰਿਮਾਪ ਚੱਕਰ ਦਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ, ਕਿਵੇਂ ਲੱਗੀ? ਅੱਜ ਮੈਂ ਬਹੁਤ ਛੋਟੀ ਵੀਡੀਓ ਬਣਾ ਰਿਹਾ ਕਿਉਂਕਿ ਆਪਾਂ ਕੀ ਹੈਗਾ, ਅੱਜ ਮੇਰੇ ਲਈ ਟਾਈਮ ਦੀ ਸ਼ੋਰਟੇਜ ਹੈ ਜੀ, ਇਸ ਕਰਕੇ ਆਪਾਂ ਬਹੁਤ ਛੋਟੀ ਵੀਡੀਓ ਬਣਾਈ ਹੈ। ਚੱਕਰ ਬਾਰੇ ਜਿਹੜਾ ਕੁਝ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ, ਮੈਂ ਕਾਫੀ ਉਮੀਦ ਤੱਕ ਤੁਹਾਨੂੰ ਸਾਰਾ ਕੁਝ ਦੱਸਿਆ ਜੀ। ਸੋ ਮੈਂ ਉਮੀਦ ਕਰਦਾ ਵੀ ਤੁਹਾਨੂੰ ਕੀ ਹੈ ਜਿਹੜਾ ਮੈਂ ਕਰਵਾਇਆ ਸਭ ਤੋਂ ਵਧੀਆ ਸਮਝ ਆਇਆ ਹੋਊਗਾ। ਜੇ ਤੁਹਾਨੂੰ ਇਸ ਦੀ PDF ਚਾਹੀਦੀ ਹੈ ਤਾਂ ਮੇਰਾ ਟੈਲੀਗ੍ਰਾਮ ਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ 'ਚ ਦਿਆ, ਤੁਸੀਂ ਮੇਰੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਸਕਦੇ ਹੋ। ਜੇ ਤੁਹਾਡੇ ਵਿਊ ਜਾਂ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਵੀਡੀਓ, ਇਹ ਛੋਟੀ ਜਿਹੀ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਨੂੰ, thank you ਜੀ। ਤੇ ਇੱਕ ਗੱਲ ਹੋਰ, ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ ਜੀ। ਸੋ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫੇਰ ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, thank you ਜੀ ਸਾਰਿਆਂ ਦਾ।